ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਹੀਫਰ ਵੱਛੀਆਂ ਦੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ। ਅੱਜ ਦੋ ਵੱਛੀਆਂ ਨਵੀਆਂ ਆਈਆਂ ਬਾਈ ਜੀ, ਦੋਨੇ ਬੱਚੇ ਆ, ਇੱਕ ਨੌਂ ਮਹੀਨਿਆਂ ਦਾ, ਇੱਕ ਪੰਜ ਮਹੀਨਿਆਂ ਦਾ। ਆ ਵੱਛੀ ਚੈੱਕ ਕਰੋ ਬਾਈ ਜੀ, ਜਰਸੀ ਬਰੀਡ 'ਚ ਦੋਨਾਂ ਵੱਛੀਆਂ ਬਾਈ ਬਿਲਕੁਲ ਛੋਟੇ ਛੋਟੇ ਕੰਨ ਆ, ਬੋਦੀ ਵਾਲੀਆਂ ਵੱਛੀਆਂ। ਇਹ ਜੈਤੋ ਸ਼ਹਿਰ ਆ ਆਪਣਾ, ਜ਼ਿਲ੍ਹਾ ਫਰੀਦਕੋਟ ਆ। ਦੋਨਾਂ ਵੱਛੀਆਂ ਨੂੰ ਚਾਰ ਚਾਰ ਹੀ ਥਣਾਂ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਫੋੜ ਛਾਂਗ ਨਹੀਂ। ਬੋਦੀ ਵਾਲੀ ਵੱਛੀ ਆ ਬਾਈ ਜੀ, ਛੋਟੇ ਛੋਟੇ ਕੰਨ ਆ ਬਿਲਕੁਲ। ਜੋੜੇ ਦਾ ਮੁੱਲ ਬਈ ਪੰਦਰਾਂ ਹਜ਼ਾਰ ਰੁਪਏ, ਉਹ 'ਚੋਂ ਮਾਣ ਤਾਣ ਨਹੀਂ ਹੋਊਗਾ, ਬਿਲਕੁਲ ਜਾਇਜ਼ ਰੇਟ ਆ। ਇੱਕ ਵਾਰ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਧੰਨਵਾਦ ਦੋਸਤੋ।